ਅਕਾਲ। ਹੋਰ ਕੀ ਹਾਲ ਚਾਲ ਹੈ ਜੀ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ। ਬੈਠੇ ਸੀ, ਮੈਂ ਕਿਹਾ ਚਲੋ ਹੋ ਜਾਈਏ ਜੀ ਲਾਈਵ ਆਪਣੇ ਭਰਾਵਾਂ ਨਾਲ। ਤੇ ਅੱਜ ਆਪਾਂ ਆਪਣੇ ਭਰਾਵਾਂ ਨੂੰ ਦੱਸਦੇ ਹਾਂ ਜੀ ਕੰਮ ਦੀ ਗੱਲ। ਜਿੱਦਾਂ ਆਪਣੇ ਵੱਡੇ ਕਬੂਤਰ ਆ ਜੀ, ਬਿਮਾਰ ਹੋ ਜਾਂਦੇ ਆ ਗਰਮੀਆਂ ਦੇ ਵਿੱਚ, ਆਪਾਂ ਸੋਚਦੇ ਹਾਂ ਵੀ ਕੀ ਕਰਿਆ ਜਾਵੇ ਉਹਨਾਂ ਦਾ ਹੱਲ। ਬਾਈ, ਉਹਨਾਂ ਨੂੰ ਬਿਮਾਰ ਹੋਣ ਤੋਂ ਬਚਾਉਣ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਆ ਜੀ ਚੁਆਰਕਾ ਅਰਕ। ਠੀਕ ਹੈ ਜੀ, ਚੁਆਰਕਾ ਅਰਕ ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ। ਇਹ ਆਪਾਂ ਵਰਤੋ ਜੀ ਕਬੂਤਰਾਂ ਲਈ, ਵੱਡਿਆਂ ਲਈ, ਉੱਡਣ ਵਾਲਿਆਂ ਲਈ ਵੀ ਵਰਤ ਸਕਦੇ ਆਪਾਂ। ਇਹ ਠੰਡਾ ਹੁੰਦਾ ਜੀ ਅਤੇ ਹਾਜ਼ਮੇ ਨੂੰ ਤੰਦਰੁਸਤ ਰੱਖਦਾ, ਕਬੂਤਰ ਨੂੰ ਅੰਦਰੋਂ ਫਿੱਟ ਰੱਖਦਾ। ਠੀਕ ਹੈ ਜੀ, ਅਤੇ ਇਹ ਦਿਖਾਉਂਦੇ ਆ ਜੀ ਤੁਹਾਨੂੰ ਆਪਾਂ ਚੁਆਰਕਾ ਅਰਕ ਦੀ ਫੋਟੋ ਜੀ। ਲਓ ਜੀ, ਬੱਤਰਾ ਕੰਪਨੀ ਦਾ ਅਰਕ ਚੁਆਰਕਾ। ਠੀਕ ਹੈ ਜੀ, ਬੱਤਰਾ ਕੰਪਨੀ ਦਾ ਜੀ ਇਹ। ਇਹ ਆਪਾਂ ਲੈ ਸਕਦੇ ਹਾਂ ਬੱਤਰਾ ਕੰਪਨੀ ਦਾ। ਠੀਕ ਹੈ ਜੀ, ਤੇ ਇਹਦੇ ਵਿੱਚ ਲਓ ਜੀ ਦੇਖੋ, ਸੌਂਫ, ਜਵੈਣ, ਗੁਲਾਬ ਤੇ ਪੁਦੀਨਾ, ਇਹ ਚਾਰੋਂ ਚੀਜ਼ਾਂ ਦਾ ਅਰਕ ਹੈ ਜੀ। ਇਹ ਚਾਰੋਂ ਚੀਜ਼ਾਂ ਨੂੰ ਮਿਲਾ ਕੇ ਬਣਾਇਆ ਜਾਂਦਾ, ਤਾਂ ਹੀ ਇਹਨੂੰ ਕਹਿੰਦੇ ਨੇ ਚੁਆਰਕਾ ਅਰਕ। ਠੀਕ ਹੈ ਮੇਰੇ ਭਰਾ, ਇਹ ਜ਼ਰੂਰ ਲਿਆਇਓ ਗਰਮੀਆਂ ਗਰਮੀਆਂ, ਵੱਡੇ ਕਬੂਤਰਾਂ ਲਈ ਬਹੁਤ ਵਧੀਆ। ਠੀਕ ਹੈ ਜੀ, ਉੱਡਣ ਵਾਲੇ ਕਬੂਤਰਾਂ ਲਈ ਵੀ ਵਧੀਆ। ਵੱਡੇ ਕਬੂਤਰਾਂ ਨੂੰ ਆਪਣਾ ਤੌੜੀ ਦੇ ਵਿੱਚ ਇੱਕ ਢੱਕਣ ਪਾਓ ਜੀ, ਇੱਕ ਤੌੜੀ ਦੇ ਵਿੱਚ 1 ਤੋਂ 1.5 ਲੀਟਰ ਵਾਲੀ ਹੈ। ਜਿਨ੍ਹਾਂ ਕੋਲ ਤੌੜੀਆਂ ਵੱਡੀਆਂ ਨੇ ਜੀ ਪਾਣੀ ਰੱਖਣ ਨੂੰ, ਉਹਦੇ ਵਿੱਚ ਡੇਢ ਢੱਕਣ ਪਾ ਦਿਓ ਜੇ 2 ਲੀਟਰ ਤੋਂ ਉੱਤੇ ਨੇ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜੀ ਇਹ ਚੁਆਰਕਾ। ਇਹ ਬੱਤਰਾ ਕੰਪਨੀ ਦਾ ਮੇਰੇ ਭਰਾ, ਬੱਤਰਾ ਕੰਪਨੀ ਦਾ ਇਹ ਚੁਆਰਕਾ ਜੀ। ਠੀਕ ਹੈ ਜੀ, ਇਹਦਾ ਪ੍ਰਿੰਟ ਰੇਟ ਵੀ ਦਿਖਾ ਦਿੰਦੇ ਹਾਂ ਜੀ ਤੁਹਾਨੂੰ। ਲਓ, ਪ੍ਰਿੰਟ ਰੇਟ 110 ਰੁਪਈਏ ਲਿਖਿਆ ਹੋਇਆ, ਇਹ 100 ਕੁ ਰੁਪਏ ਦਾ ਦੇ ਦਿੰਦੇ ਨੇ ਜੀ। ਠੀਕ ਹੈ ਜੀ, 2023 ਚ ਬਣਿਆ ਹੋਇਆ ਜੀ। ਆਹ ਥੱਲੇ ਲਿਖਿਆ ਐਕਸਪਾਇਰ 24 ਮੰਥਸ, 2 ਸਾਲ ਲਈ ਵੈਲਿਡ ਆ ਜੀ ਇਹ। ਠੀਕ ਹੈ ਜੀ, ਤੇ ਇਹ ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਜੀ ਬੱਤਰਾ ਕੰਪਨੀ ਦਾ। ਠੀਕ ਹੈ ਜੀ, ਇਹਦੇ ਸਾਰੇ ਬੈਨੀਫਿਟਸ ਵੀ ਲਿਖੇ ਹੋਏ ਨੇ, ਹਿੰਦੀ ਦੇ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ। ਠੀਕ ਹੈ ਭਰਾ ਮੇਰੇ, ਇਹ ਵਰਤੋ ਜ਼ਰੂਰ ਮੇਰੇ ਭਰਾ। ਆਪਾਂ ਵਰਤਦੇ ਹਾਂ ਜੀ ਹਰ ਸਾਲ, ਇਸ ਸਾਲ ਵੀ ਵਰਤ ਰਹੇ ਹਾਂ ਵੱਡੇ ਕਬੂਤਰਾਂ ਲਈ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜੀ ਵੱਡੇ ਕਬੂਤਰਾਂ ਵਾਸਤੇ। ਬੱਤਰਾ ਕੰਪਨੀ ਦਾ ਚੁਆਰਕਾ ਅਰਕ ਦਾ ਨਾਂ ਹੈਗਾ ਜੀ ਚੁਆਰਕਾ। ਇੱਕ ਤੌੜੀ ਦੇ ਵਿੱਚ ਇੱਕ ਢੱਕਣ ਪਾਉਣਾ ਮੇਰੇ ਭਰਾ, ਜ਼ਿਆਦਾ ਨਹੀਂ ਪਾਉਣਾ ਜੀ। ਇੱਕ ਤੌੜੀ 'ਚ ਇੱਕ ਢੱਕਣ ਪਾ ਸਕਦੇ ਹੋ ਇਹਦਾ।
ਅਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜੀ ਇਹਦਾ। ਵੱਡੇ ਕਬੂਤਰ ਬਹੁਤ ਘੱਟ ਬਿਮਾਰ ਹੁੰਦੇ ਨੇ ਜੀ ਗਰਮੀ 'ਚ, ਠੀਕ ਹੈ ਜੀ। ਇਸ ਲਈ ਇਹਨੂੰ ਵਰਤੋ ਮੇਰੇ ਭਰਾ ਜ਼ਰੂਰ, ਬੱਤਰਾ ਕੰਪਨੀ ਦਾ ਹੀ ਲਿਆਓ ਮੇਰੇ ਭਾਈ। ਬਾਕੀ ਚਲੋ ਦੇਖ ਲਿਓ ਜੇ ਹੋਰ ਵੀ ਲੈਣਾ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਬੱਤਰਾ ਕੰਪਨੀ ਨਾਲ ਆਪਣਾ ਕੋਈ ਉਹ ਹੈ, ਪਰ ਆਪਾਂ ਨੂੰ ਬੱਤਰਾ ਕੰਪਨੀ ਦਾ ਵਧੀਆ ਲੱਗਦਾ ਜੀ, ਇਸ ਲਈ ਆਪਾਂ ਬੱਤਰਾ ਕੰਪਨੀ ਦਾ ਹੀ ਵਰਤਦੇ ਹਾਂ। ਇਹਦੇ ਵਿੱਚ ਦੇਖੋ ਲਿਖਿਆ ਹੈ ਜੀ ਸੌਂਫ, ਅਜਵਾਇਣ, ਗੁਲਾਬ, ਪੁਦੀਨਾ। 110 ਰੁਪਈਏ ਦਾ ਜੀ ਸਾਰਾ ਇਹ, 100 ਰੁਪਏ ਦਾ ਮਿਲ ਜਾਣਾ ਪ੍ਰਾਈਜ਼। 'ਤੇ ਹੈਗਾ ਇਹ 500 ml, 500 ml ਆ ਜੀ ਇਹ। ਇਹਦੇ ਵਿੱਚ ਲਿਖੇ ਹੋਏ ਨੇ ਜੀ, ਇਹਦੇ ਆਯੁਰਵੈਦਿਕ ਮੈਡੀਸਨ ਲਿਖਿਆ ਉੱਤੇ, ਠੀਕ ਹੈ ਜੀ। ਅਤੇ ਹਿੰਦੀ 'ਚ ਹਿਰਦੇ ਕੋ ਹਿਤਕਾਰੀ ਰੁਚਕਾਰਕ ਅਗਨ। ਇਹ ਸਾਰੀ ਜਣੀ ਬਾਤ ਪਿੱਤ ਕਫ, ਪਿੱਤ ਵ ਕਫ ਦੂਰ ਕਰਤਾ ਹੈ ਵਾਤ ਤਥਾ। ਇਹ ਤਿੰਨੇ ਚੀਜ਼ਾਂ ਤੋਂ ਆ ਜੀ, ਤਿੰਨੇ ਚੀਜ਼ਾਂ ਤੋਂ ਬਹੁਤ ਵਧੀਆ ਚੀਜ਼ ਆ ਇਹ, ਵਾਤ, ਕਫ ਅਤੇ ਪਿੱਤ ਜੀ। ਇਹ ਤਿੰਨੇ ਹੁੰਦੇ ਨੇ ਆਪਣੇ, ਤਿੰਨਾਂ ਲਈ ਬਾਹਲੀ ਜ਼ਿਆਦਾ ਵਧੀਆ ਚੀਜ਼ ਹੈ ਜੀ ਇਹ, ਤਿੰਨਾਂ ਲਈ ਵਧੀਆ ਚੀਜ਼ ਆ। ਅਤੇ ਇਸ ਲਈ ਆਪਾਂ ਮੈਂ ਕਿਹਾ ਆਪਣੇ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰੀਏ, ਦੱਸੀਏ ਇਹਦੇ ਬਾਰੇ 'ਚ ਵੀ। ਅਤੇ ਕਬੂਤਰ ਕੱਢੇ ਹੋਏ ਨੇ ਜੀ ਆਪਾਂ ਨੇ 7, ਦੋ ਕਬੂਤਰ ਕੱਢੇ ਜੀ, 5 ਕਬੂਤਰੀਆਂ। ਅਤੇ ਜਿਹੜੇ ਪਹਿਲਾਂ ਕੱਢੇ ਹੋਏ ਸੀ ਵਧੀਆ ਉੱਡਦੇ ਸੀ ਬਾਈ, ਗਰਮੀ ਲੱਗ ਗਏ ਮੰਨਣ ਜੀ, ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ। 3 ਵਜੇ ਨੂੰ ਬਾਜ਼ੀਆਂ ਸਮਾਪਤ ਹੋਣ ਲੱਗ ਗਈਆਂ ਜੀ। ਅਤੇ ਉਹ 10, 10:30, 11, ਲਾਸਟ 11 ਵਜੇ ਕੱਲ੍ਹ ਘਰੇ ਬਹਿ ਗਏ ਜੀ। ਸਵੇਰੇ ਗੁੰਮ ਬਹੁਤ ਜ਼ਿਆਦਾ ਸੀਗਾ। ਅਤੇ ਅੱਜ ਥੋੜ੍ਹਾ ਜਿਹਾ ਠੀਕ ਆ ਮੌਸਮ, ਅੱਜ ਮੌਸਮ ਠੀਕ ਆ, ਅੱਜ ਹਵਾ ਚੱਲ ਰਹੀ ਹੈ ਜੀ ਸਵੇਰੇ। ਕੱਲ੍ਹ ਤਾਂ ਪੱਤਾ ਵੀ ਨਹੀਂ ਸੀ ਹਿੱਲਦਾ, ਬਹੁਤ ਜ਼ਿਆਦਾ ਗੁੰਮ ਸੀਗਾ ਕੱਲ੍ਹ। ਅਤੇ ਇੱਧਰ ਆਪਣਾ ਬੈਠਾ ਜੀ ਮੁੰਡਾ, ਅੱਜ ਇਹਨੂੰ ਛੁੱਟੀ ਆ, ਸੁੱਖਾ। ਕਿਵੇਂ ਆ ਸੁੱਖੇ?
ਵਧੀਆ ਜੀ।
ਹੋਰ ਫਿਰ ਕਿਵੇਂ ਚੱਲਦੀ ਆ ਤਿਆਰੀ?
ਵਧੀਆ ਚੱਲਦੀ ਜੀ।
ਪੜ੍ਹਨ ਵੀ ਜਾਂਦਾ ਨਾ?
ਹਾਂਜੀ, ਜਾਣਾ।
ਪੜ੍ਹਦਾ ਨਾ ਕੁਛ?
ਹਾਂਜੀ।
ਠੀਕ ਆ, ਠੀਕ ਆ। ਬੈਠੇ ਸੀ, ਮੈਂ ਕਿਹਾ ਅੱਜ ਚਲੋ ਕਰਦੇ ਹਾਂ ਭਰਾਵਾਂ ਨਾਲ ਗੱਲਬਾਤ, ਪਰ ਟਾਈਮ ਨਹੀਂ ਲੱਗਦਾ ਕਬੂਤਰਾਂ ਕਰਕੇ ਜੀ। ਫੋਨ ਲੈ ਕੇ ਆਉਣਾ ਚੰਡੀਗੜ੍ਹ, ਕੇਅਰ 'ਚ ਆ ਚੁੱਕਿਆ ਆਪਣਾ ਆਈਫੋਨ, ਅਤੇ ਲੈ ਕੇ ਆਉਣ ਲਈ ਹਲੇ ਟਾਈਮ ਨਹੀਂ ਲੱਗ ਰਿਹਾ, ਕਬੂਤਰਾਂ ਕਰਕੇ ਇੱਥੇ ਹੀ ਸਾਰਾ ਦਿਨ ਲੰਘ ਜਾਂਦਾ ਜੀ। ਅੱਜ ਛੱਡੀ ਹੈ ਜੀ ਬਾਜੀ ਆਪਾਂ, ਗਿਆ ਭਰਾ ਲੈ ਕੇ ਕਬੂਤਰ। ਦੇਖਦੇ ਹਾਂ ਬਾਬਾ ਕੀ ਕਰਦਾ ਜੀ ਅੱਜ, ਮਿਹਰ ਕਰਦਾ ਜਾਂ ਕਿਵੇਂ ਆ। ਪਰਸੋਂ ਛੱਡੀ ਸੀ ਜਿਹੜੀ ਬਾਜੀ ਜੀ ਆਪਾਂ, ਕਬੂਤਰ ਨੇ ਪਾਣੀ ਨਹੀਂ ਚੱਕਿਆ, ਪਾਣੀ ਵੱਧ ਲੱਗ ਗਿਆ, ਕਬੂਤਰ ਬੈਠ ਗਿਆ ਜੀ ਪਾਣੀ ਲੈ ਕੇ। ਬਹੁਤ ਚੰਗਾ ਉੱਡਦਾ ਸੀਗਾ ਘਰੇ ਤਾਂ, ਅਤੇ ਅੱਜ ਸਹੀ ਆ, ਦੇਖਦੇ ਹਾਂ ਵਾਹਿਗੁਰੂ ਮਿਹਰ ਕਰੇ।
ਤੇ ਦਿਖਾਉਂਦੇ ਆ ਜੀ ਤੁਹਾਨੂੰ ਬੱਚੇ ਛੋਟੇ ਜਿਹੜੇ ਆਪਾਂ ਹੱਥ ਨਾਲ ਪਾਲ ਰਹੇ ਹਾਂ, ਵਧੀਆ ਪਲ ਗਏ। ਉੱਦਾਂ ਫਿਣਸੀਆਂ ਜਿਹੀਆਂ ਹੋਣ ਲੱਗ ਗਈਆਂ, ਫੁਹਾਰਾ ਜਿਹਾ ਆ ਗਿਆ ਸੀ ਮਾਤਾ ਦਾ, ਜਿੱਦਾਂ ਹੁੰਦਾ ਫੁਹਾਰਾ, ਤਾਂ ਫਿਣਸੀਆਂ ਜਿਹੀਆਂ ਹੋਣ ਲੱਗ ਗਈਆਂ। ਘਰੀ ਆ ਮਾਤਾ ਨੂੰ ਅਰਦਾਸ ਮੱਥਾ ਟੇਕ ਕੇ ਆਵਾਂਗੇ ਜੀ, ਉਹਦੇ ਨਾਲ ਬਹੁਤ ਜਲਦੀ ਫਰਕ ਪੈ ਜਾਂਦਾ। ਤੇ ਦਿਖਾਉਂਦੇ ਜੀ ਤੁਹਾਨੂੰ ਬੱਚੇ ਛੋਟੇ ਛੋਟੇ ਕਿੱਦਾਂ ਪਾਲੇ ਆਪਾਂ ਹੱਥਾਂ ਨਾਲ ਤੇ ਕਿੰਨੇ ਸੋਹਣੇ ਪਲੇ ਨੇ ਜੀ। ਕਈ ਵੀਰ ਕਹਿੰਦੇ ਗਰਮੀ 'ਚ ਬੱਚੇ ਪਾਲਣੇ ਔਖੇ ਨੇ, ਫਿਣਸੀਆਂ ਹੋ ਜਾਂਦੀਆਂ ਨੇ, ਮੰਨਦੇ ਹਾਂ ਜ਼ਰੂਰ ਗਰਮੀ ਦੇ ਵਿੱਚ, ਪਰ ਵਧੀਆ ਪਲੇ ਨੇ ਬੱਚੇ। ਤੇ ਕਰਾਉਂਦੇ ਆ ਤੁਹਾਨੂੰ ਸ਼ੌਂਕ। ਉੱਤੇ ਬੈਠੇ ਸੀ ਤੀਜੀ ਮੰਜ਼ਲ ਦੇ ਥੱਲੇ, ਛਾਂ ਨਹੀਂ ਹੈਗੀ, ਫਿਰ ਅੰਦਰ ਬਹਿੰਦੇ ਨਹੀਂ ਗੇ। ਹਾਂ, ਲੈ ਕੇ ਚੱਲ ਪੁੱਤ ਥੱਲੇ ਨੂੰ, ਥੱਲੇ ਚੱਲਦੇ। ਲਓ ਦਿਖਾਉਂਦੇ ਆ ਜੀ ਤੁਹਾਨੂੰ ਉੱਤੋਂ ਵਿਊ ਕੋਠੀ ਤੋਂ ਉੱਪਰੋਂ ਆਪਣਾ ਪਿੰਡ ਦਾ ਜੀ। ਲਓ ਜੀ, ਦੇਖੋ ਪਿੰਡ ਦਾ ਵਿਊ ਆਪਣੇ ਦਾ, ਪਿੰਡ ਖਨਿਆਣ ਇਹਦਾ ਵਿਊ ਹੈ ਜੀ। ਲਓ ਜੀ, ਦਿਖਾਉਣਾ ਤੁਹਾਨੂੰ ਪਿੰਡ ਦਾ ਵਿਊ। ਆਹ ਜੀ ਪਿੰਡ ਦਾ ਵਿਊ ਆਪਣੇ ਦਾ। ਤੇ ਆਪਣੇ ਪਿੰਡ ਦੀ ਚਮਿਆੜੀ ਅੱਡ ਕੱਢੀ ਹੋਈ ਹੈ ਜੀ, ਥੋੜ੍ਹੇ ਖੇਤ ਆਉਂਦੇ ਨੇ ਵਿੱਚ, ਤੇ ਆਹ ਚਮਿਆੜੀ ਕੱਢੀ ਹੋਈ ਹੈ ਜੀ ਅਲੱਗ ਤੋਂ। ਠੀਕ ਹੈ ਜੀ। ਲਓ। ਇੱਧਰ ਅੱਜ ਆਪਣੇ ਬਾਬਿਆਂ ਦੇ ਪ੍ਰੋਗਰਾਮ ਆ ਜੀ, ਇਹ ਤਾਏ ਦੀ ਸਮਾਧ ਪਿੰਡ, ਇੱਥੇ ਹਰ ਸਾਲ ਪ੍ਰੋਗਰਾਮ ਹੁੰਦਾ ਜੀ। ਅੱਜ ਵੀ ਪ੍ਰੋਗਰਾਮ ਆ ਲੰਗਰ ਦਾ, ਟੁੱਟ ਲੰਗਰ ਵਰਤੇਗਾ ਜੀ। ਤੇ ਆਪਣੇ ਖੁੱਡੇ ਹੋ ਗਏ, ਉਤਰੀ ਆ ਥੱਲੇ ਪਾਈ ਹੋਈ ਆ ਆਪਾਂ ਨੇ। ਲੋ ਵੀ ਮਿੱਤਰੋ, ਆਹ ਮੱਛਰ ਵਾਲੀ ਜਾਲੀ ਵੀ ਲਾਈ ਹੋਈ ਆ ਆਪਾਂ। ਤੇ ਕਿੱਥੇ ਬੈਠੇ ਆ ਬੱਚੇ? ਆ ਬੈਠੇ ਨੇ ਜੀ ਥੱਲੇ ਬੱਚੇ। ਲਿਆ ਚੱਕ ਕੇ ਸੁਖੇ ਕੱਲਾ ਕੱਲਾ ਬੱਚਾ ਦਿਖਾਈਏ ਆਪਣੇ ਭਰਾਵਾਂ ਨੂੰ ਕਿੰਨੀ ਮਿਹਨਤ ਨਾਲ ਪਾਲੇ ਨੇ। ਆਹ ਦੇਖੋ ਜੀ, ਆਹ ਬੱਚਾ ਛੋਟਾ ਜਿਹਾ ਦਿਖਾਇਆ ਸੀ ਤੁਹਾਨੂੰ ਪਹਿਲਾਂ, ਦੇਖੋ ਗੱਡੇ ਗੱਡੀ ਮੌਜ ਕੱਢ ਗਿਆ ਪੈਰਾਂ ਤੇ, ਤੇ ਹੋਰ ਵੀ ਵੱਡੀ ਕੱਢੂਗਾ। ਸਾਫ਼ ਚਿੱਟਾ ਨਿਕਲਿਆ ਜੀ ਇਹ। ਛੋਟਾ ਜਿਹਾ ਦਿਖਾਇਆ ਸੀ ਤੁਹਾਨੂੰ, ਹੋ ਗਿਆ ਬਸ 10-15 ਦਿਨਾਂ ਤੱਕ ਛਤਰੀ ਤੇ ਬਿਠਾਉਣ ਯੋਗ ਹੋ ਜਾਊਗਾ ਤੇ ਫਿਰ ਇਹਨੂੰ ਬਿਠਾ ਦਾਂਗੇ। ਆਹ ਛੱਡ ਦੇ ਪੁੱਤ, ਹੌਲੀ ਦੇਣੀ ਥੱਲੇ ਦੇਖੀ।
ਆਉਣਾ ਮੈਂ। ਲਓ ਜੀ, ਆਉਣਾ, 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 ਬਣਾ ਦੋ। ਚਾਰ, ਤਿੰਨ। ਲਓ ਜੀ, ਦੂਜਾ ਬੱਚਾ ਆਹ ਛੋਟਾ, ਠੀਕ ਹੈ ਜੀ, ਉਹਦੇ ਨਾਲ ਦਾ ਜੀ ਇਹ ਜਿਹੜਾ ਮੌਜਾ ਜਿਹਾ ਦਿਖਾਇਆ ਆਪਾਂ ਤੁਹਾਨੂੰ ਬੱਚਾ। ਲਓ, ਸਰ੍ਹੋਂ ਦੇ ਕੇ ਪੋਟੇ ਟਾਈਟ ਕਰਤੇ ਜੀ ਆਪਾਂ ਨੇ ਇਹਨਾਂ ਦੇ। ਤੇ ਆ ਮਾੜੀ ਮੋਟੀਆਂ ਨਿਕਲਣ ਲੱਗ ਗਈਆਂ ਜੀ ਪੈਰਾਂ ਦੇ, ਹਲਕੀਆਂ ਫੁਲਕੀਆਂ ਜਿਹੀਆਂ ਫਿਣਸੀਆਂ। ਤੇ ਚਲੋ ਜੀ, ਉਡਾਰੀ ਲੱਗ ਗਏ ਮਾਰਨ। ਆਹ ਆਪਣਾ ਨੀਲਾ ਜੀ, ਜਿਹੜਾ ਕਬੂਤਰਾਂ ਨੇ ਮਾਰ ਦੇਣਾ ਸੀ, ਬਚਾਇਆ ਸੀ। ਇਹਦੇ ਵਿਚਾਰੇ ਦੇ ਇੱਥੇ ਖੰਭ ਤਾਂ ਨਹੀਂ ਆਉਣੇ ਲੱਗਦਾ, ਗੰਜ ਕੱਢੀ ਪਈ ਸੀ ਪੁੜਪੁੜੀ। ਤੇ ਉੱਦਾਂ ਹੋ ਗਿਆ ਜੀ ਸਹੀ ਐਨ, ਪਲ ਗਿਆ। ਦੇਖੋ, ਖੰਭ ਆ ਰਹੇ ਨੇ ਇਹਦੇ ਚੰਗੀ ਤਰ੍ਹਾਂ ਹੁਣ, ਤੇ ਹੋ ਜਾਊਗਾ ਪੂਰਾ ਕਾਇਮ। ਇਹ ਆਪਣਾ ਨੀਲਚੂ, ਨੀਲਾ ਨਿਕਲਿਆ ਜੀ ਇਹ। ਚੱਲ ਭਾਈ, ਆਹ ਜਿਹੜੇ ਆਪਾਂ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਤੁਹਾਨੂੰ ਦੱਸਿਆ ਸੀਗਾ ਜੀ, ਪਾਲੇ ਨੇ ਇਹ, ਤੇ ਇਹ ਤਾਂ ਉੱਡਣ ਯੋਗ ਹੋ ਗਏ, ਉੱਡ ਰਹੇ ਨੇ ਇਹ, 3-3 ਕੁ ਘੰਟੇ ਉੱਡ ਰਹੇ ਨੇ। ਤੇ ਦੂਜਾ ਜਿਹੜਾ ਛੋਟਾ ਲਾਲ ਸੀ, ਇਹ ਵੀ ਪਲ ਗਿਆ, ਹੁਣ ਤਾਂ ਆਪਣੇ ਆਪ ਹੀ ਖਾਂਦੇ ਪੀਂਦੇ ਨੇ ਇਹ। ਠੀਕ ਹੈ ਜੀ। ਤੇ ਇਹਨਾਂ ਤੋਂ ਬਾਅਦ ਜਿਹੜੇ ਦੁਬਾਰਾ ਚੱਕੇ ਸੀ ਆਪਾਂ, ਕਾਲੇ ਚੀਨੇ ਦਿਖਾ। ਹਾਂ, ਜਿਹੜੇ ਆ ਵੱਡੇ ਬੱਚਿਆਂ ਤੋਂ ਬਾਅਦ ਦੁਬਾਰਾ ਚੱਕੇ ਸੀਗੇ, ਆ ਲਓ ਜੀ, ਉਹ ਆ ਹੋ ਗਏ। ਲਓ, ਇਹ ਵੀ ਹੋ ਗਏ। ਬਸ ਛਤਰੀ ਤੇ ਬਿਠਾਉਂਦੇ ਹੁੰਦੇ ਇਹਨਾਂ ਨੂੰ, ਤੇ ਸ਼ਾਮ ਨੂੰ ਗਰਮੀ ਜ਼ਿਆਦਾ ਕਰਕੇ ਕੱਢੀ ਦਾ ਨਹੀਂ, ਘੱਟੇ ਕੱਢੀ ਦਾ। ਠੀਕ ਹੈ ਜੀ, ਇਹ ਵੀ ਹੋ ਗਏ ਕਾਇਮ। ਦੂਜਾ ਇਹ ਉਹਦੇ ਨਾਲ ਦਾ। ਲਓ ਜੀ, ਆਹ ਦੋਵੇਂ ਛੋਟੇ ਛੋਟੇ ਜਿਹੜੇ ਆਪਾਂ ਨੇ ਚੱਕੇ ਸੀਗੇ ਜੀ, ਇਹ ਵੀ ਹੋ ਗਏ ਪੂਰੇ ਕਾਇਮ। ਤੇ ਇਹ ਵੀ ਹੋ ਗਏ ਨੇ ਜੀ ਕਾਇਮ। ਤੇ ਇੱਕ ਆਹ ਨਵਾਂ ਬੱਚਾ ਜੀ, ਇਹ ਵੀ ਹੁਣੇ ਚੱਕਿਆ। ਇਹ ਬਹੁਤ ਸੋਹਣਾ ਰੰਗ ਆ, ਦੇਖੋ, ਬਹੁਤ ਸੋਹਣਾ ਕੱਢਿਆ। ਇਹ ਵੀ ਛੱਡ ਦੇ ਪੁੱਤ, ਇਹਨੂੰ ਵੀ ਛੱਡ ਦੇ, ਕੋਈ ਨਹੀਂ ਵਿੱਚ। ਇਹ ਜਾਲ ਦੇ ਵਿੱਚ ਹੁਣ ਆਪਾਂ ਤਾਂ ਨਹੀਂ ਜੀ ਕੱਢ ਕੇ ਖੁੱਡੇ ਛੱਡ ਤੇ, ਖੁੱਡੇ ਠੰਡੇ ਨੇ। ਖੁੱਡਾਂ ਦੇ ਵਿੱਚ ਆਪਣਾ ਐਗਜ਼ੈਸਟ ਫੈਨ ਲੱਗਿਆ ਹੋਇਆ, ਤੇ ਆਹ ਜਾਲ ਦੇ ਵਿੱਚ ਕੀ ਆ, ਬਾਹਰੋਂ ਧੁੱਪ ਪੈਂਦੀ ਆ, ਉਹਦੇ ਕਰਕੇ ਨਾ ਤਪ ਜਾਂਦਾ ਹੈ। ਪੁੱਤ ਵਾੜ ਦੇ, ਸਾਰੀ ਅੰਦਰ ਵਾੜ ਦੇ ਵਿੱਚ।
ਠੀਕ ਹੈ ਜੀ। ਇਹਦੇ ਵਿੱਚ ਲਾਇਆ ਹੋਇਆ ਆਪਾਂ, ਆ ਬੈਠੇ ਨੇ, ਬਾਕੀ ਕੱਢਤੀਆਂ ਕਬੂਤਰੀਆਂ ਤੇ ਵਿੱਚ ਖਰਾਬ ਹੋ ਗਈਆਂ, ਕਈ ਉੱਡੀਆਂ ਨਹੀਂ, ਉਹ ਸਾਈਡ ਤੇ ਕੱਢ ਲਈਆਂ ਆਪਾਂ। ਆਹ ਐਗਜ਼ੈਸਟ ਫੈਨ ਚੱਲਦਾ ਜੀ, ਦੇਖੋ ਖੁੱਡਾ ਠੰਡਾ ਪਿਆ, ਬਿਲਕੁਲ ਖੁੱਡਾ ਠੰਡਾ ਜੀ, ਕਿਉਂਕਿ ਐਗਜ਼ੈਸਟ ਫੈਨ ਗਰਮਾਇਸ਼ ਜਿਹੜੀ ਮਾੜੀ ਮੋਟੀ ਹੁੰਦੀ ਹੈ ਕੱਢਦਾ ਰਹਿੰਦਾ, ਦਿਨ ਰਾਤ ਹੀ ਚੱਲਦਾ ਰਹਿੰਦਾ ਜੀ, 24 ਘੰਟੇ ਐਗਜ਼ੈਸਟ ਫੈਨ। ਤੇ ਆਹ ਬੱਚੇ ਬੈਠੇ ਨੇ, ਬਾਕੀ ਪੰਜ ਕਬੂਤਰੀਆਂ ਉਡਾਈਆਂ ਹੋਈਆਂ ਨੇ ਆਪਾਂ ਨੇ। ਤੇ ਆਹ ਦੋ ਤਿੰਨ ਕਬੂਤਰੀਆਂ ਦੇ ਅੰਦਰ ਬਦਾਮ ਹੈਗੇ ਸੀਗੇ, ਫਿਰ ਇਹ ਕੱਢੀਆਂ ਨਹੀਂ, ਥੋੜ੍ਹਾ ਲੇਟ ਕੱਢਾਂਗੇ, ਇਹ ਨਾਲੇ ਘੱਟ ਉੱਡਦੀਆਂ ਨੇ ਥੋੜ੍ਹੀਆਂ ਜਿਹੀਆਂ। ਠੀਕ ਹੈ ਜੀ। ਤੇ ਆਹ ਕਬੂਤਰੀਆਂ ਆਪਾਂ ਬੰਦ ਕਰਤੀਆਂ ਉਡਾਉਣੀਆਂ, ਇਹ ਆਂਡੇ ਧਰੀ ਜਾਂਦੀਆਂ ਇੱਕ ਦੂਜੀ ਨਾਲ ਮਿਲ ਕੇ, ਤਾਂ ਬਾਹਰ ਕੱਢ ਲਈਆਂ। ਇੱਧਰ ਕਬੂਤਰ ਬੈਠੇ ਨੇ ਜੀ, ਇਹ ਕੱਲ੍ਹ ਉੱਡ ਲਏ ਸੀ ਕਬੂਤਰ, ਦੋ ਕਬੂਤਰ ਅੱਜ ਕੱਢੇ ਨੇ ਘੇਰਿਆਂ ਵਾਸਤੇ, ਉਹ ਵੀ ਦੇਖਾਂਗੇ 22 ਤਰੀਕ ਨੂੰ ਬਾਬਾ ਮਿਹਰ ਕਰੇ ਕੱਢਾਂਗੇ ਬਾਜੀ। ਤੇ ਆਹ ਕਬੂਤਰ ਆਪਾਂ ਫੱਟੀ ਵਾਲਾ ਬਾਜੀ ਛੱਡਿਆ ਸੀਗਾ ਜੀ, ਦਬਾਬੇ ਹਰ ਗਿਆ ਸੀ, 5 ਕੁ ਵਜੇ ਬਹਿ ਗਿਆ ਸੀਗਾ ਜੀ। ਤੇ ਆਹ ਕਬੂਤਰ ਪਰਸੋਂ ਪਾਣੀ ਰੱਖ ਕੇ ਬਹਿ ਗਿਆ ਜੀ ਆਪਣਾ, ਤੁਹਾਨੂੰ ਦੱਸਿਆ ਪਾਣੀ ਲੈ ਕੇ ਬਹਿ ਗਿਆ, ਪਾਣੀ ਵੀ ਚੱਕਿਆ। ਠੀਕ ਹੈ ਜੀ। ਬਾਕੀ ਆਹ ਕਬੂਤਰ ਆਪਾਂ ਨੇ ਅੱਜ ਸਾਂਭ ਤੇ ਜੀ ਕੱਲ੍ਹ ਵਾਸਤੇ, ਤੇ ਇੱਕ ਆਹ ਦੋਵੇਂ ਸਾਂਭ ਲਏ ਜੀ। ਇਹ ਕੱਲ੍ਹ ਨੂੰ ਬਾਜੀ ਛੱਡਾਂਗੇ, ਬਾਬਾ ਮਿਹਰ ਕਰੇ। ਠੀਕ ਹੈ ਜੀ। ਲੋ ਜੀ ਮਿੱਤਰੋ, ਵੱਡੇ ਕਬੂਤਰ ਨੇ ਸਾਰੇ ਹੀ, ਪਰ ਵੱਡੇ ਕਬੂਤਰ ਆ। ਵੈਸੇ ਜੋੜੇ ਲਗਭਗ ਸਾਰੇ ਤੋੜੇ ਹੋਏ ਨੇ ਆਪਾਂ ਨੇ, ਇੱਕ ਜੋੜਾ ਹੀ ਲਗਾਇਆ ਹੁਣ। ਉਹਦੀ ਇਹ ਬੱਚੇ ਪਿਓਰਟੀ 'ਚ ਕਰਾਂਗੇ ਕਬੂਤਰ ਦੇ ਜ਼ਖਮ ਜਿਹਾ, ਜ਼ਖਮ ਸੈੱਟ ਨਹੀਂ ਆ ਰਿਹਾ, ਇਸ ਲਈ ਇਹ ਕਬੂਤਰ ਦਾ ਆਪਾਂ ਵੱਧ ਤੋਂ ਵੱਧ ਬੱਚੇ ਬਣਾ ਰਹੇ ਹਾਂ ਵੀ ਇਹਦੇ ਬਣ ਜਾਣ। ਠੀਕ ਹੈ ਜੀ, ਬਣਾ ਕੇ ਰੱਖ ਲਈਏ ਬੱਚੇ। ਇਹ ਜੋੜੀ ਲੱਗੀ ਹੋਈ ਆ ਭਰਾਵੋ ਆਪਣੀ। ਬਾਕੀ ਆ ਸਾਰੇ ਕਬੂਤਰ ਬੈਠੇ ਨੇ ਆਪਣੇ, ਕਬੂਤਰ ਬੈਠੇ ਨੇ ਜੀ ਸਾਰੇ। ਇਹ ਵੱਡੇ ਕਬੂਤਰ ਨੇ ਸਾਰੇ ਆਪਣੇ ਜੀ।
ਆ ਹੋਰ ਉਹ ਕਰ ਬੰਦ। ਇੱਧਰ ਕਬੂਤਰੀਆਂ ਨੇ ਜੀ ਆਪਣੀਆਂ ਵੱਡੀਆਂ ਸਾਰੀਆਂ ਬਰੀਡਿੰਗ ਵਾਲੀਆਂ। ਆਪ ਤਾਂ ਦਾਣੇ ਚੱਕ ਲਾ, ਸ਼ਾਮ ਨੂੰ ਪਾਵਾਂ, ਕੱਲ੍ਹ ਭੁੱਲ ਗਏ, ਕੱਲ੍ਹ ਬਾਹਰ ਗਏ ਸੀ ਕਿਤੇ, ਦਾਣੇ ਪਾ ਕੇ ਲੰਘ ਗਏ ਸੀ। ਤੇ ਸ਼ਾਮ ਨੂੰ ਆਪਾਂ 4 ਕੁ ਵਜੇ ਪਾਉਂਦੇ ਹੁੰਦੇ ਹਾਂ ਦਾਣਾ। ਪਾਣੀ ਇਹਨਾਂ ਦੀਆਂ ਤੌੜੀਆਂ 'ਚ ਬਦਲ ਦਾਂਗੇ। ਹੁਣ ਚੁਆਰਕਾ ਪਾਵਾਂਗੇ ਇਹਨਾਂ ਨੂੰ ਅੱਜ, 4-5 ਦਿਨ ਹੋ ਗਏ ਪਾਏ ਨੂੰ, ਤੇ ਅੱਜ ਪਾਵਾਂਗੇ ਦੁਬਾਰਾ। ਠੀਕ ਹੈ ਜੀ। ਆਹ ਬੈਠੀਆਂ ਜੀ ਆਪਣੀਆਂ ਵੱਡੀਆਂ ਮਦੀਨਾ। ਕੀ ਕਰਨ ਲੱਗਿਆ? ਆਹ ਉਹ ਬੈਠੀ ਆ ਉੱਪਰ। ਆਹ ਇੱਕ ਦੂਜੇ ਨਾਲ ਮਿਲ ਜਾਂਦੀਆਂ ਨੇ ਵੱਡੀਆਂ ਮਦੀਨਾ। ਠੀਕ ਹੈ ਜੀ, ਇਹ ਬੈਠੀਆਂ ਆਪਣੀਆਂ ਮਦੀਨਾ। ਇਹ ਤਾਂ ਦੇਖ ਕੇ ਮੈਨੂੰ ਮਸਤ ਹੋਣ ਲੱਗ ਜਾਂਦੀ ਹੈ ਜਦੇ। ਲਾਵਾਂਗੇ, ਲਾਵਾਂਗੇ ਤੇਰਾ ਜੋੜਾ ਕੋਈ। ਆਇਆ ਆਇਆ ਰੇ, ਦੇਖਿਓ, ਆਇਆ ਆਇਆ ਰੇ। ਬਹੁਤ ਮਸਤੀ ਮਾਰਦੀ ਹੈ ਜੀ ਇਹ। ਹੁਣ ਇਹਨੇ ਆਹੀ ਕੁਛ ਕਰੀ ਜਾਣਾ, ਐਵੇਂ ਇਹਨੇ ਮਸਤੀ ਮਾਰਦੀ ਨੇ ਫਿਰੀ ਜਾਣਾ। ਆਇਆ ਆਇਆ ਪੁੱਤ, ਆਇਆ ਆਇਆ ਰੇ। ਲਾਵਾਂਗੇ ਤੇਰਾ ਜੋੜਾ, ਕੋਈ ਨਹੀਂ, ਤੇਰੀ ਥੋੜ੍ਹਾ ਜਿਹਾ ਟਾਈਮ ਹੋਰ ਰੁਕ ਜਾ। ਚਲੋ ਠੀਕ ਹੈ ਜੀ ਮੇਰੇ ਭਰਾ, ਬਾਕੀ ਤੁਹਾਨੂੰ ਦਿੰਦੇ ਰਹਾਂਗੇ ਜੀ ਨਵੀਂ ਨਵੀਂ ਜਾਣਕਾਰੀਆਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਮੇਰੇ ਭਰਾ, ਉਹ ਜ਼ਰੂਰ ਕਰਿਆ ਕਰੋ, ਹੌਸਲਾ ਮਿਲਦਾ ਰਹਿੰਦਾ ਬੰਦੇ ਨੂੰ। ਠੀਕ ਹੈ ਜੀ, ਓਕੇ ਜੀ, ਧੰਨਵਾਦ, ਲਵ you. ਆ ਚੱਲ ਰਿਹਾ ਜੀ ਐਗਜ਼ੈਸਟ ਫੈਨ।